ਉਹ ਸਭ ਲੈਂਡ ਪੂਲਿੰਗ ਨੂੰ ਲੈ ਕੇ ਜਿਸ ਤਰ੍ਹਾਂ ਕਿ ਵਾਪਸ ਲਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ
ਦੇਖੋ, ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ, ਲੋਕਤੰਤਰ ਦੀ ਤਾਕਤ ਹੈ। ਪੰਜਾਬ ਸਰਕਾਰ, ਮਾਨ ਸਰਕਾਰ ਹਮੇਸ਼ਾ ਲੋਕਾਂ ਦੀ ਭਾਵਨਾ ਨੂੰ ਨਾਲ ਲੈ ਕੇ ਚੱਲਦੀ ਹੈ। ਜਿੰਨੇ ਵੀ ਕੰਮ ਕੀਤੇ, 52,000 ਨੌਕਰੀਆਂ ਦਿੱਤੀਆਂ। ਲੋਕਾਂ ਦੀ ਮੰਗ ਸੀ ਬਿਨਾਂ ਸਿਫਾਰੇ, ਬਿਨਾਂ ਪੈਸੇ ਤੋਂ ਹੋਣ, ਦਿੱਤੀਆਂ ਨਾ। ਪਾਣੀ ਪੰਜਾਬ ਦਾ ਹੋਰਾਂ ਸੂਬਿਆਂ ਨੂੰ ਤੁਰਿਆ ਜਾਂਦਾ ਸੀ, ਇੱਥੇ ਰੌਲਾ ਹੀ ਪਾਈ ਜਾਂਦੇ ਸੀ ਵੀ ਇੱਕ ਬੂੰਦ ਨਹੀਂ ਦੇਣੀ, ਕੁਰਬਾਨੀ ਦੇ ਦਾਂਗੇ, ਦੇਈ ਜਾਂਦੇ ਸਾਰਾ ਹੀ। ਉਹ ਸਾਰਾ ਪਾਣੀ ਹੁਣ ਟੇਲਾਂ ਤੇ ਪਹੁੰਚਾਇਆ। ਜਿੱਥੇ 20 20, 25 25 ਸਾਲ ਕੱਸੀਆਂ ਬੰਦ ਪਈਆਂ ਸੀ, ਉਹ ਪਾਣੀ ਪਹੁੰਚਾਇਆ। ਨਿਰਵਿਘਨ ਬਿਜਲੀ ਦਿੱਤੀ, ਕਰਪਸ਼ਨ ਰਹਿਤ ਸਮਾਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਇੰਨੇ ਸੋਹਣੇ ਐਮਐਲਏ ਦਿੱਤੇ, ਇੰਨੇ ਵਧੀਆ ਕਾਬਲ ਹੈ ਜੀ। ਸੋ ਇਹ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਇੱਛਾ ਅਨੁਸਾਰ ਕੰਮ ਹੁੰਦੇ ਆ।
ਵਿਰੋਧੀ ਕਿਉਂ ਇਸ ਦੇ ਉੱਪਰ ਸਿਆਸਤ ਕਰ ਰਹੇ ਨੇ ਫਿਰ?
ਤੇ ਫਿਰ ਵਿਰੋਧੀ ਕਿਹੜਾ ਹੈ ਜਿਹਨੇ ਸਿਆਸਤ ਨਾ ਕੀਤੀ?
ਸਰ, ਇੱਕ ਸਵਾਲ ਹੈ ਜੀ, ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਨੇ, ਉਹਨਾਂ ਨੇ ਅੱਜ ਹੀ ਆਰਟੀਆਈ ਪਾ ਕੇ ਇੱਕ ਡਿਟੇਲ ਕਢਾ ਕੇ ਪੋਸਟ ਪਾਈ ਹੈ ਕਿ ਜਿਹੜੀ ਗਲਾਡਾ ਦੀ ਜ਼ਮੀਨ ਆ, ਉਹਦੇ ਤੇ ਆਮ ਆਦਮੀ ਪਾਰਟੀ 20,000 ਕਰੋੜ ਦਾ ਲੋਨ ਲੈ ਰਹੀ ਹੈ, ਵੀ ਉਹਦੇ ਸ਼ਗਨ ਸਕੀਮ ਵੰਡੀ ਜਾਊਗੀ ਜਾਂ ਇੱਦਾਂ ਦੇ ਇਲਜ਼ਾਮ ਲਾਏ ਗਏ ਨੇ ਉਹਨਾਂ ਵੱਲੋਂ, ਉਹਦੇ ਤੇ ਕੀ ਜਵਾਬ ਹੋਊਗਾ?
ਸਰ, ਇੱਕ
ਦੇਖੋ, ਇਹਦੇ ਬਾਰੇ ਜਾਂ ਤਾਂ ਸੰਬੰਧਿਤ ਮਹਿਕਮਾ ਕੋਈ ਜਵਾਬ ਦੇ ਸਕਦਾ ਜਾਂ ਸੰਬੰਧਿਤ ਮਿਨਿਸਟਰ ਜਵਾਬ ਦੇ ਸਕਦਾ, ਮੇਰੇ ਕੋਲ ਤਾਂ ਮਹਿਕਮਾ ਨਹੀਂ ਹੈ।
ਸੰਧਵਾਂ ਸਾਹਿਬ, ਨਸ਼ਿਆਂ ਦੇ ਉੱਪਰ ਚਲਾਈ ਸੀ ਮੁਹਿੰਮ ਤੇ ਲੱਗ ਰਿਹਾ ਕਿ ਹੁਣ ਨੱਥ ਪੈ ਚੁੱਕੀ ਹੈ ਪੂਰਨ ਤਰ੍ਹਾਂ?
ਇਹ ਤੁਸੀਂ ਦੱਸੋ ਬਈ, ਹੈ ਨਾ?
ਸਾਡੇ ਵੱਲੋਂ ਤੇ ਓਕੇ।
ਓਕੇ ਹੈ ਨਾ? ਬਸ ਹਾਂ। ਸਭ ਤੋਂ ਵੱਡਾ ਜਿਹੜਾ ਇਹ ਨਾ ਪੰਜਾਬ ਦੇ ਮਾਵਾਂ ਨਾਲ, ਭੈਣਾਂ ਨਾਲ ਇਹ ਬਹੁਤ ਵੱਡਾ ਇੱਕ ਧੱਕਾ ਸੀ, ਜਿਹੜਾ ਨਸ਼ਾ ਇੱਥੇ ਸ਼ਰੇਆਮ ਵਿਕਾਉਂਦੀਆਂ ਸੀ ਪਹਿਲਾਂ ਸਰਕਾਰਾਂ। ਪੰਜਾਬ ਸਰਕਾਰ ਨੇ, ਮਾਨ ਸਰਕਾਰ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਖੌਫ ਤਾਂ ਪੈਦਾ ਕੀਤਾ ਨਸ਼ਾ ਵੇਚਣ ਵਾਲਿਆਂ ਦੇ ਮਨਾਂ ਦੇ ਵਿੱਚ, ਫੜ ਕੇ ਅੰਦਰ ਤਾਂ ਦਿੱਤੇ, ਥਾਪੀਆਂ ਮਾਰਦੇ ਫਿਰਦੇ ਸੀ। ਸੋ ਇਹਦੀ ਬਹੁਤ ਵੱਡੀ, ਜਿਵੇਂ ਤੁਸੀਂ ਦੱਸਿਆ ਕਿ ਇਹ ਇਫੈਕਟਿਵ ਮੁਹਿੰਮ ਹੈ।